ਮਾਫੀ ਨਾਂ ਦਾ ਸ਼ਬਦ ਜਿਹੜਾ ਉਹ ਨਹੀਂ ਹੈਗਾ ਜੀ, ਬਿਲਕੁਲ ਨਹੀਂ ਹੈਗਾ ਜੀ।
ਅੱਛਾ, ਇੱਕ ਹੋਰ ਦੱਸੋ।
ਕਹਿ ਰਿਹਾ ਜੀ।
ਅੱਛਾ, ਇੱਕ ਉਹ ਬੱਚੇ ਵੀ ਉਹਨਾਂ ਦੇ ਨਾਲ ਹੁੰਦੇ ਕਿ ਤੁਹਾਡੇ ਕੋਲ ਹੁੰਦੇ ਬੱਚੇ? ਬੱਚਿਆਂ ਬਾਰੇ ਨਹੀਂ ਪੁੱਛਿਆ ਉਹਨਾਂ ਨੇ?
ਨਹੀਂ ਜੀ, ਬੱਚੇ ਮੇਰੇ ਕੋਲ ਆ ਜੀ।
ਅੱਛਾ, ਅੱਛਾ ਜੀ। ਤੇ ਉਹਨਾਂ ਨੇ ਦੱਸੀ ਕਿ ਅਸਲ ਦੇ ਵਿੱਚ ਕੀ ਗੱਲਬਾਤ ਹੋਈ ਆ?
ਬਸ।
ਆਖਰ Kulvinder Kaur ਨੂੰ ਕਿਉਂ ਡਿਮਾਂਡ ਤੇ ਲਿਆ ਜਾ ਰਿਹਾ ਹੈ ਤੇ Sher Singh ਉਹਦਾ ਭਰਾ ਨੇ ਮਿਲ ਕੇ ਕੀ ਗੁਫ਼ਤਗੂ ਹੋਈ ਏ ਤੇ Kulvinder Kaur ਨੇ ਕੀ ਕੰਗਨਾ ਰਣੌਤ ਦੇ ਬਾਰੇ ਜਾਣਿਆ, ਇਹ ਆਪਾਂ ਜਾਣਾਂਗੇ ਅੱਜ ਦੀ ਵੀਡੀਓ 'ਚ। ਤੇ ਵੀਡੀਓ ਕਰਨੇ ਸਟਾਰਟ।
CISF ਦੀ ਲੇਡੀ ਕਾਂਸਟੇਬਲ Kulvinder Kaur ਨੂੰ ਲੈ ਕੇ ਜਿਹੜਾ ਹੁਣ ਚਰਚਾ ਚੱਲ ਰਹੀ ਆ ਕਿ ਕੰਗਨਾ ਰਣੌਤ ਤੇ ਥੱਪੜ ਮਾਰਿਆ, ਉਹਦੇ ਭਰਾ ਨੇ ਮੁਲਾਕਾਤ ਕੀਤੀ ਆ ਕਿ ਅਜਿਹੀ ਕੋਈ ਗੱਲ ਨਹੀਂ ਆ, ਜੇ ਥੱਪੜ ਮਾਰਿਆ ਤੇ ਉਹਦੀ ਵੀਡੀਓ ਰਿਕਾਰਡਿੰਗ ਬਾਹਰ ਆਉਣੀ ਚਾਹੀਦੀ ਹੈ। ਔਰ ਦੂਜਾ, 16 ਸਾਲ ਦਾ ਸਰਵਿਸ ਰਿਕਾਰਡ Kulvinder Kaur ਦਾ ਵੀ ਦੇਖਿਆ ਜਾਵੇ ਔਰ ਪਿਛਲਾ ਰਿਕਾਰਡ ਕੰਗਨਾ ਰਣੌਤ ਹੋਣਾਂ ਦਾ ਵੀ ਦੇਖਿਆ ਜਾਵੇ ਕਿ ਆਖਰ ਉਹਨੇ ਕਿਸ ਆਧਾਰ ਤੇ, ਜਦੋਂ ਜਾਂਚ ਚੱਲ ਰਹੀ ਸੀ, ਜਦੋਂ ਐਂਟਰੀ ਕਰ ਰਹੇ ਸੀ ਕੰਗਨਾ ਰਣੌਤ, ਤੇ ਉਹਨੇ ਉਹਦਾ ਨਾਮ ਪੜ੍ਹ ਕੇ ਕਿਉਂ ਖਾਲਿਸਤਾਨੀ ਕਿਹਾ। Kulvinder Kaur ਦੇ ਭਰਾ ਨੇ, Sher Singh ਹੋਣਾਂ ਨੇ ਇਸ ਪੂਰੇ ਵਿਵਾਦ ਤੋਂ ਬਾਅਦ Kulvinder Kaur ਦੇ ਨਾਲ ਮੁਲਾਕਾਤ ਕੀਤੀ। ਉਸ ਮੁਲਾਕਾਤ ਦੇ ਦੌਰਾਨ Sher Singh ਹੋਣਾਂ ਦੇ ਨਾਲ ਕੀ ਗੱਲਬਾਤ ਹੋਈ ਆ Kulvinder Kaur ਦੀ, ਤੇ ਹੁਣ Kulvinder Kaur ਹੋਣਾਂ ਦਾ ਪਰਿਵਾਰ ਸੈਂਟਰ ਸਰਕਾਰ ਤੋਂ ਤੇ ਸੂਬਾ ਸਰਕਾਰ ਤੋਂ ਕੀ ਮੰਗ ਕਰ ਰਿਹਾ, ਉਹ ਵਾਰਤਾਲਾਪ ਅਸੀਂ ਜੋ ਰਿਕਾਰਡ ਕੀਤੀ ਆ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੈਂ ਜਾਣਨਾ ਚਾਹੁੰਦਾ ਕਿ ਅੱਜ ਤੁਸੀਂ Kulvinder Kaur ਜੀ ਨੂੰ ਮਿਲੇ ਸੀ ਜੀ ਉੱਥੇ ਚੰਡੀਗੜ੍ਹ?
ਨਹੀਂ ਜੀ, ਅੱਜ ਨਹੀਂ ਮਿਲਿਆ ਜੀ, ਮੈਂ ਕੱਲ੍ਹ ਮਿਲਿਆ ਸੀਗਾ ਜੀ।
ਅੱਛਾ, ਤੇ ਕੀ ਗੱਲਬਾਤ ਹੋਈ Kulvinder Kaur ਜੀ ਨਾਲ?
ਬਸ ਹਾਲ ਚਾਲ ਪੁੱਛਿਆ ਜੀ, ਚੜ੍ਹਦੀ ਕਲਾ ਦੇ ਵਿੱਚ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਕੁ ਮਿੰਟ ਮੁਲਾਕਾਤ ਹੋਈ?
10 ਤੋਂ 15 ਮਿੰਟ ਜੀ।
ਅੱਛਾ, ਅੱਛਾ ਜੀ। ਤੇ ਉਹਨਾਂ ਨੇ ਫਿਰ ਪਰਿਵਾਰ ਬਾਰੇ ਪੁੱਛਿਆ, ਤੁਸੀਂ ਵੀ?
ਟਾਈਮ ਨਹੀਂ ਜੀ ਨੋਟ ਕੀਤਾ, ਮੈਂ ਤੁਹਾਨੂੰ ਕਹਿ ਦਈਏ ਜੀ।
ਅੱਛਾ, ਅੱਛਾ। ਨਹੀਂ, ਨਹੀਂ, ਤੇ ਉਹ ਬੱਚੇ ਵੀ ਉਹਨਾਂ ਦੇ ਨਾਲ ਹੁੰਦੇ ਕਿ ਤੁਹਾਡੇ ਕੋਲ ਹੁੰਦੇ ਬੱਚੇ? ਬੱਚਿਆਂ ਬਾਰੇ ਨਹੀਂ ਪੁੱਛਿਆ ਉਹਨਾਂ ਨੇ?
ਨਹੀਂ ਜੀ, ਬੱਚੇ ਮੇਰੇ ਕੋਲ ਆ ਜੀ।
ਅੱਛਾ, ਅੱਛਾ ਜੀ। ਤੇ ਉਹਨਾਂ ਨੇ ਦੱਸੀ ਕਿ ਅਸਲ ਦੇ ਵਿੱਚ ਕੀ ਗੱਲਬਾਤ ਹੋਈ ਆ?
ਬਸ ਉਹੀ ਵਜ੍ਹਾ ਜੀ, ਆਪਣੀ ਸਿਕਿਉਰਿਟੀ ਨੂੰ ਲੈ ਕੇ ਜੀ।
ਅੱਛਾ ਜੀ। ਵੀ ਇਹਨੇ ਕੀ ਨੇ ਜਿਹੜੇ MP ਨੇ ਤਲਾਸ਼ੀ ਤੋਂ ਰੌਲਾ ਪਿਆ?
ਉਹੀ ਹੈ ਜੀ, ਜਿਹੜਾ ਆਪਣਾ ਪਰਸ ਤੇ ਔਰ ਜਿਹੜਾ ਇਹਨਾਂ ਦਾ ਮੋਬਾਈਲ ਆ, ਉਹਦੇ ਤੋਂ ਲੈ ਕੇ ਹੀ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਵਿਵਾਦਾਂ ਦੇ ਵਿੱਚ ਰਹਿੰਦੇ ਆ।
ਅੱਛਾ ਜੀ। ਅੱਛਾ ਜੀ।
ਤੇ ਇਹ ਤਾਂ ਪਹਿਲਾਂ ਵੀ ਕਿਸਾਨਾਂ ਨੂੰ ਔਰ ਊਟ ਪਟੂਟ ਜਿਹੜੇ ਬਿਆਨ ਉਹ ਦਿੰਦੇ ਰਹੇ ਆ।
ਜੀ।
ਤੇ ਹੁਣ ਤਾਂ ਫੇਰ MP ਬਣੇ ਆ।
ਜੀ।
ਤੇ ਪਰ ਹੁਣ ਇਹਨਾਂ ਦਾ ਅਹੁਦਾ ਵੱਧ ਗਿਆ, ਇਹਨਾਂ ਨੂੰ ਸ਼ਬਦਾਂ ਦੀ ਜਿਹੜੀ ਉਹ ਮਰਿਆਦਾ ਰੱਖਣੀ ਚਾਹੀਦੀ ਆ। ਇਹਨਾਂ ਦੀ ਜ਼ਿੰਮੇਵਾਰੀ ਬਹੁਤ ਵੱਡੀ ਆ।
ਅੱਛਾ ਜੀ। ਤੇ ਇਹ ਦੱਸੋ, ਇੱਕ ਜਿਵੇਂ ਕੱਲ੍ਹ ਖਬਰਾਂ ਛਪੀਆਂ ਸੀ ਕਿ Kulvinder Kaur ਨੇ ਕਿਹਾ ਸੀ ਕਿ ਮੇਰੇ ਕੋਲ ਗਲਤੀ ਹੋ ਗਈ, ਮੈਂ ਮਾਫੀ ਮੰਗ ਲਈ ਹੈਗੀ ਹੈ, ਉਹ ਹੁਣ ਅਹਿਸਾਸ ਕਰ ਰਹੇ ਨੇ Kulvinder Kaur?
ਨਹੀਂ ਜੀ, ਇਹ ਚਲੋ ਆਪਣੇ ਅਫਸਰਾਂ ਦਾ ਬਿਆਨ ਹੋ ਸਕਦਾ, ਸ਼ਾਇਦ DGP ਦਾ ਬਿਆਨ ਆ ਜੀ।
DIG ਸਾਹਿਬ ਦਾ ਜੀ।
ਡੀਆਈਜੀ ਸਾਹਿਬ ਦਾ ਬਿਆਨ ਆ ਜੀ।
ਜੀ।
ਇਹ ਤੇ ਹੁਣ ਉਹ ਹੀ ਦੱਸ ਸਕਦੇ ਆ ਵੀ ਉਹਨਾਂ ਨੇ ਕਿਸ ਆਧਾਰ ਤੇ ਜਿਹੜਾ ਇਹ ਬਿਆਨ ਦਿੱਤਾ ਵਾ। ਇਹ ਤੇ ਉਹ ਜਾਣਨ, ਪਰ ਇਦਾਂ ਦੀ ਕੋਈ ਗੱਲ ਨਹੀਂ। ਮਾਫੀ ਨਾਂ ਦਾ ਸ਼ਬਦ ਜਿਹੜਾ ਉਹ ਨਹੀਂ ਹੈਗਾ ਜੀ, ਬਿਲਕੁਲ ਨਹੀਂ ਹੈਗਾ ਜੀ।
ਅੱਛਾ, ਇੱਕ ਹੋਰ ਦੱਸੋ।
ਕਹਿ ਰਿਹਾ ਜੀ।
ਅੱਛਾ, ਇੱਕ ਇਹ ਦੱਸੋ ਗੱਲ, Kulvinder Kaur ਨੂੰ ਨੌਕਰੀ ਦੀ ਤਾਂ ਨਹੀਂ ਚਿੰਤਾ ਵੀ ਕੱਲ੍ਹ ਨੂੰ ਕੋਈ ਵੱਡਾ ਐਕਸ਼ਨ ਹੋ ਗਿਆ, ਨੌਕਰੀ ਤੋਂ ਕੱਢ ਦੇਣ ਤੇ ਜੀ?
ਨਹੀਂ, ਦੇਖੋ ਜੀ, ਨੌਕਰੀ ਉਹਨਾਂ ਨੇ ਆਪਣੀ ਡਿਊਟੀ ਜਿਹੜੀ ਉਹਨੂੰ ਇਮਾਨਦਾਰੀ ਦੇ ਨਾਲ ਨਿਭਾਇਆ ਵਾ।
ਜੀ।
ਤੇ ਇਸ ਤਰ੍ਹਾਂ ਫਿਰ ਕਿੱਦਾਂ ਨੌਕਰੀ ਜਾ ਸਕਦੀ ਹੈ ਜੀ?
ਜੀ।
ਦੇਖੋ ਜੀ, ਕੰਗਣਾ ਰਣੌਤ ਜੀ ਜਿਹੜੇ ਆ, ਇਹ ਇੱਕ ਅਦਾਕਾਰ ਵੀ ਆ।
ਜੀ।
ਤੇ ਹੁਣ ਐਮਪੀ ਬਣ ਚੁੱਕੇ ਆ।
ਜੀ।
ਉਹਨਾਂ ਨੂੰ ਸ਼ਬਦਾਂ ਦੀ ਮਰਿਆਦਾ ਰੱਖਣੀ ਚਾਹੀਦੀ ਆ।
ਜੀ।
ਉਹ ਤਾਂ ਜਾਂਦੇ ਜਾਂਦੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਭੰਗ ਕਰਨ ਵਾਸਤੇ ਇਹ ਕਹਿ ਰਹੇ ਆ ਕਿ ਪੰਜਾਬ ਦੇ ਵਿੱਚ ਉਗਰਵਾਦ ਜਿਹੜਾ ਵਾ, ਅੱਤਵਾਦ ਜਿਹੜਾ ਵਾ, ਉਹ ਵੱਧ ਰਿਹਾ ਵਾ।
ਜੀ।
ਇਹ ਬਿਆਨ ਉਹਨਾਂ ਨੂੰ ਸ਼ੋਭਾ ਦਿੰਦੇ ਆ ਜੀ? ਅਸੀਂ ਤਾਂ ਅੱਜ ਮੰਗ ਕੀਤੀ ਆ ਕਿ ਇਹਨਾਂ ਦੇ ਉੱਪਰ ਜਿਹੜੀ ਉਹ ਕਾਰਵਾਈ ਹੋਣੀ ਚਾਹੀਦੀ ਆ।
ਜੀ।
ਹਾਂ, ਜੇ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ, ਜਦੋਂ ਕੰਗਣਾ ਜੀ ਨੇ ਬਿਆਨ ਦਿੱਤਾ ਕਿ ਜਿਹੜੇ ਆ ਬੀਬੀਆਂ ਨੇ ਇਹ ਟਕੇ ਟਕੇ ਤੇ ਵਿਕਾਊ ਨੇ, 100-100 ਰੁਪਏ ਦਿਹਾੜੀ ਤੇ ਆਉਂਦੀਆਂ ਨੇ, ਤੇ ਜੇ ਕਿਤੇ ਉਦੋਂ ਇਹਨਾਂ ਦੇ ਉੱਪਰ ਜਿਹੜੀ ਇਹ ਕਾਰਵਾਈ ਕੀਤੀ ਹੁੰਦੀ ਕਿ ਨਹੀਂ, ਇਹ ਸ਼ਬਦ ਜਿਹੜੇ ਆ ਨਹੀਂ ਬੋਲਣੇ ਚਾਹੀਦੇ, ਤੇ ਸ਼ਾਇਦ ਅੱਜ ਇਹ ਜਿਹੜਾ ਸਮਾਂ ਵਾ ਇਹ ਨਾ ਆਉਂਦਾ।
ਜੀ। ਅੱਛਾ Sher Singh ਜੀ, ਇਹ ਦੱਸੋ, ਤੁਸੀਂ ਵੱਡੇ ਭਰਾ ਹੋਣ ਦੇ ਨਾਤੇ ਜਾਂ ਛੋਟੇ ਭਰਾ ਹੋਣ ਦੇ ਨਾਤੇ Kulvinder Kaur ਨੂੰ ਸਮਝਾਇਆ ਨਹੀਂ ਕਿ ਤੁਸੀਂ ਇਹ ਕਿਉਂ ਕਾਰਵਾਈ ਕੀਤੀ ਹੈਗੀ, ਕੀ ਲੋੜ ਪੈ ਗਈ?
ਨਹੀਂ, ਦੇਖੋ, ਮੈਂ ਉਹਨਾਂ ਦਾ ਵੱਡਾ ਭਰਾ ਵਾਂ।
ਜੀ।
ਕੋਈ ਉਹਨਾਂ ਦੀ 15-16 ਸਾਲ ਦੀ ਜਿਹੜੀ ਆ ਸਰਵਿਸ ਆ, ਉਹਦੇ ਵਿੱਚ ਅੱਜ ਤੱਕ ਕਦੇ ਵੀ ਇਹੋ ਜਿਹੀ ਨੌਬਤ ਨਹੀਂ ਆਈ।
ਜੀ।
ਬਹੁਤ ਇਮਾਨਦਾਰੀ ਨਾਲ ਡਿਊਟੀ ਨਿਭਾ ਰਹੇ ਆ।
ਜੀ।
ਔਰ ਉਹ ਬਚਪਨ ਤੋਂ ਹੀ ਕੋਈ ਏਦਾਂ ਦਾ ਨਹੀਂ ਹੈ ਉਹਨਾਂ ਦਾ। ਤੇ ਦੂਸਰੇ ਬੰਨੇ ਕੰਗਣਾ ਰਣੌਤ ਜੀ ਦਾ ਜਿਹੜਾ ਵਾ, ਉਹ ਵੇਖ ਲਓ ਹਨਾ, ਉਹਨਾਂ ਤੇ ਤਾਂ ਪਹਿਲਾਂ ਵੀ ਤਿੰਨ ਚਾਰ ਪਰਚੇ ਆ।
ਜੀ। ਜੀ।
ਇਸ ਕਰਕੇ ਇਹ ਸਿਕਿਉਰਿਟੀ ਨੂੰ ਲੈ ਕੇ ਜਿਹੜੀ ਗੱਲਬਾਤ ਹੋਈ ਆ, ਉਹਨਾਂ ਨੇ ਆਪਣੀ ਡਿਊਟੀ ਨਿਭਾਈ ਆ। ਹਾਂ, ਕਿਤੇ ਨਾ ਕਿਤੇ ਜੋ ਤੂੰ ਤੂੰ ਮੈਂ ਮੈਂ ਹੁੰਦੀ ਆ ਤੇ ਭਾਵਨਾਵਾਂ ਤੇ ਕਿਤੇ ਨਾ ਕਿਤੇ ਤੁਹਾਨੂੰ ਪਤਾ ਹੀ ਆ ਫਿਰ।
ਜੀ। ਅੱਛਾ,
ਤੂੰ ਮੈਂ ਮੈਂ ਨਾਲ ਹੀ ਲੜਾਈ ਹੁੰਦੀ ਆ ਕਿ
ਜਦੋਂ ਸਿਕਿਉਰਿਟੀ ਉਦੋਂ ਤੂੰ ਤੂੰ ਮੈਂ ਮੈਂ ਹੋਈ ਹੈ, ਉਦੋਂ ਇਹਨਾਂ ਨੇ, Kulvinder Kaur ਨੇ ਦੱਸਿਆ ਕਿ ਐਮਪੀ ਮੈਡਮ ਨੇ ਕੁਝ ਉੱਚੀ ਬੋਲਿਆ, ਗਲਤ ਬੋਲਿਆ ਜਾਂ ਇੰਗਲਿਸ਼ ਦੇ ਵਿੱਚ ਕੁਝ ਬੋਲਿਆ?
ਨਹੀਂ ਨਹੀਂ, ਬਸ ਨਹੀਂ ਦੱਸਿਆ ਵਾ, ਪੁੱਛਿਆ ਵਾ, ਉਹਨਾਂ ਕਿਹਾ ਕਿ ਚੜ੍ਹਦੀ ਕਲਾ ਦੇ ਵਿੱਚ ਆ, ਕੋਈ ਫਿਕਰ ਕਰਨ ਦੀ ਲੋੜ ਨਹੀਂ।
ਪਰ ਇਹ ਹੁਣ ਉਹ ਉੱਥੇ ਸਸਪੈਂਡ ਕਰ ਦਿੱਤੇ ਗਏ ਚੰਡੀਗੜ੍ਹ ਕਿ ਕਿਤੇ ਹੋਰ ਜਗ੍ਹਾ ਉਹਨਾਂ ਨੂੰ ਭੇਜ ਦਿੱਤਾ ਗਿਆ ਹੈਗਾ?
ਨਹੀਂ ਨਹੀਂ, ਅਜੇ ਚੰਡੀਗੜ੍ਹ ਹੀ ਹੈ ਜੀ।
ਅੱਛਾ ਜੀ।
ਬਾਕੀ ਆਪਾਂ ਪ੍ਰਕਿਰਿਆ ਜਿਹੜੀ ਆ ਆਪਣੀ ਲੜਾਂਗੇ। ਆਪਾਂ ਕਿਹਾ ਵੀ ਇਹਦੀ ਬਰੀਕੀ ਦੇ ਨਾਲ ਜਾਂਚ ਹੋਣੀ ਚਾਹੀਦੀ ਆ।
ਜੀ।
ਔਰ ਦੂਸਰੀ ਜਿਹੜੀ ਦਾ ਹੈਗਾ ਵਾ ਆਪਣਾ, ਹੈਲੋ।
ਜੀ, ਹਾਂਜੀ ਹਾਂਜੀ, ਮੈਂ ਸੁਣ ਰਿਹਾ ਜੀ, Sher Singh ਜੀ, ਸੁਣ ਰਿਹਾ।
ਹੈਲੋ।
ਹਾਂਜੀ, ਮੈਂ ਸੁਣ ਰਿਹਾ Sher Singh ਜੀ।
ਜਿਹੜਾ ਉਹਨਾਂ ਦੇ ਨਾਲ ਇੱਕ ਹੈਗੇ ਆ ਵੀਰ ਜੀ ਟੋਪੀ ਵਾਲੇ ਆ, ਪਤਾ ਨਹੀਂ ਉਹਨਾਂ ਦੇ ਪੀਏ ਆ ਜਾਂ ਕੌਣ ਆ।
ਜੀ।
ਉਹ ਉੱਥੋਂ ਦੀ ਇੱਕ ਜਿਹੜੀ ਲੜਕੀ ਆ, ਉਹਦੇ ਥੱਪੜ ਮਾਰ ਰਹੇ ਆ, ਉਹ ਵੀਡੀਓ ਵੀ ਸਭ ਦੇ ਸਾਹਮਣੇ ਆ, ਉੱਤੇ ਕਿਉਂ ਨਹੀਂ ਗੱਲਬਾਤ ਹੋ ਰਹੀ ਜੀ?
ਜੀ। ਅੱਛਾ, ਜਿਹੜੇ ਹਿਮਾਚਲ ਦੇ ਟੋਪੀ ਪਾਈ ਹੈਗੀ ਆ, ਕੰਗਣਾ ਰਣੌਤ ਦੇ ਨਾਲ ਖੜੇ, ਤੁਸੀਂ ਚਾਹੁੰਦੇ ਉਹਦੇ ਖਿਲਾਫ ਕਾਰਵਾਈ ਹੋਵੇ?
ਉਹ ਵੀ ਤਾਂ ਕਿਸੇ ਦੀ ਧੀ ਆ ਨਾ। ਹਾਂਜੀ।
ਹਾਂਜੀ, ਉਹਦੇ ਖਿਲਾਫ ਅਸੀਂ ਅੱਜ ਮੰਗ ਕੀਤੀ ਆ। ਜੀ। SSP ਨੂੰ ਜਿਹੜਾ ਵਾ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੋਇਆ ਵਾ। ਇਹ ਤੇ ਵੀ ਜਿਹੜੀ ਇਹਦੀ ਜਾਂਚ ਹੋਣੀ ਚਾਹੀਦੀ ਆ ਵੀ ਉਹਨੇ ਥੱਪੜ ਕਿਉਂ ਮਾਰਿਆ ਵਾ, ਕਾਹਦੇ ਵਾਸਤੇ ਮਾਰਿਆ ਵਾ?
ਨਹੀਂ, ਉਹ ਥੱਪੜ Kulvinder Kaur ਦੇ ਮਾਰੇ ਕਿ ਕਿਸੇ ਹੋਰ ਦੇ ਮਾਰੇ ਉਹਨੇ ਕੁੜੀ ਦੇ?
ਤੁਸੀਂ ਦੇਖੀ ਹੋਊਗੀ ਵੀਡੀਓ। ਜੀ। ਜਿਹੜੀ ਨਾਲ ਇੱਕ ਕੁੜੀ ਆ, ਸਾਨੂੰ ਪਤਾ ਲੱਗਾ ਕਿ ਉੱਥੋਂ ਦੀ ਅਧਿਕਾਰੀ ਆ ਉਹ ਵੀ, ਕਿ ਉਹਨਾਂ ਦੀ ਡਿਊਟੀ ਹੁੰਦੀ ਆ ਵੀ ਜਦੋਂ ਕੋਈ VIP ਜਾਂ ਕਿੱਦਾਂ ਆਉਂਦਾ ਤੇ ਉਹ ਨਾਲ ਆਉਂਦੇ ਆ ਸਮਾਨ ਲੈ ਕੇ।
ਠੀਕ ਹੈ ਜੀ, ਤੁਹਾਡੀ ਮੰਗ ਹੈ ਕਿ ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ। ਅੱਛਾ, ਇੱਕ ਹੋਰ ਦੱਸੋ ਕਿ ਤੁਹਾਨੂੰ ਈਜ਼ੀ ਮਿਲਣ ਦਿੱਤਾ ਗਿਆ Kulvinder Kaur ਨੂੰ ਕਿ ਤੁਹਾਨੂੰ ਦਿੱਲੀ ਤੱਕ ਫੋਨ ਕਰਨੇ ਪਏ ਹੈਗੇ?
ਨਹੀਂ ਜੀ ਨਹੀਂ, ਦੇਖੋ ਮੈਂ ਇੱਕ ਖੁਦ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹੇ ਕਪੂਰਥਲੇ ਦਾ ਸੰਗਠਨ ਸਕੱਤਰ ਹਾਂ ਜੀ। ਜੀ। ਔਰ ਸਾਡੇ ਮੋਰਚੇ ਜਿਹੜੇ ਚੱਲ ਰਹੇ ਆ, ਜੀ। ਸ਼ੰਭੂ ਤੇ ਖਨੌਰੀ ਤੇ ਗਾਜੀਪੁਰ, ਜੀ। ਹਨਾ ਜੀ, ਜੀ। ਲੰਬੇ ਸਮੇਂ ਤੋਂ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਆ MSP ਤੇ।
ਜੀ।
ਤੇ ਆਪਾਂ ਨੂੰ ਕੋਈ ਇਸ ਤਰ੍ਹਾਂ ਦਾ ਨਹੀਂ ਹੈ, ਦੋਵੇਂ ਫੋਰਮ ਜਿਹੜੇ ਆ ਪੂਰੀ ਹਮਾਇਤ ਕਰ ਰਹੇ ਆ।
ਨਹੀਂ, ਤੁਸੀਂ ਇਕੱਲੇ ਮਿਲੇ ਸੀ ਕਿ ਤੁਹਾਡੇ ਪਿਤਾ ਜੀ, ਮਾਤਾ ਜੀ ਵੀ ਮਿਲੇ?
ਨਹੀਂ, ਇਕੱਲਾ ਹੀ ਮਿਲਿਆ ਜੀ।
ਅੱਛਾ, ਜਿਵੇਂ ਹੁਣ ਵੀਡੀਓ ਚੱਲ ਰਹੀਆਂ ਪੂਰੇ ਹਿੰਦੁਸਤਾਨ, ਪੂਰੀ ਦੁਨੀਆ ਦੇ ਵਿੱਚ, ਪਰਿਵਾਰ ਵੀ ਥੋੜ੍ਹਾ ਪ੍ਰੈਸ਼ਰ 'ਚ ਹੋਊਗਾ, ਤਣਾਅ ਦੇ ਵਿੱਚ ਹੋਊਗਾ ਕਿ ਕਿਹੜਾ ਪੰਗੇ ਦੇ ਵਿੱਚ ਪਰਿਵਾਰ ਵੀ ਆ ਕੇ ਫਸ ਗਿਆ ਜੀ?
ਨਹੀਂ ਜੀ, ਨਹੀਂ, ਨਹੀਂ, ਏਦਾਂ ਦੀ ਕੋਈ ਸਮੱਸਿਆ ਨਹੀਂ ਜੀ।
ਜੀ। ਤੇ ਤੁਹਾਨੂੰ ਲੱਗਦਾ ਕਿ ਜਿਹੜਾ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਜਲਦੀ ਬਹਾਲ ਕਰ ਦੇਣਗੇ? ਉਹਨਾਂ ਨੇ ਕੋਈ ਗੱਲ ਕੀਤੀ Kulvinder Kaur ਹੋਣਾਂ ਨੇ?
ਬਰੀਕੀ ਦੇ ਨਾਲ ਇਹਦੀ ਜਾਂਚ ਹੋਣੀ ਚਾਹੀਦੀ ਆ।
ਜੀ।
ਸਾਰਿਆਂ ਵਾਸਤੇ ਕਾਨੂੰਨ ਇੱਕੋ ਹੀ ਹੋਣਾ ਚਾਹੀਦਾ ਵਾ।
ਜੀ।
ਇਹ ਨਹੀਂ ਵੀ ਕੋਈ VIP ਆਇਆ ਵਾ ਜਾਂ ਕੋਈ ਕਲਾਕਾਰ ਆਇਆ ਵਾ, ਜੀ। ਤੇ ਉਹਦੀ ਜਿਹੜੀ ਸਿਕਿਉਰਿਟੀ ਨਾ ਚੈੱਕ ਕੀਤੀ ਜਾਵੇ, ਜੀ। ਤੇ ਆਮ ਬੰਦਾ ਤੇ ਜੇ ਉੱਥੋਂ ਲੰਘ ਰਿਹਾ ਵਾ, ਜੀ। ਉਹਦੇ ਤੇ ਬੂਟ ਜਰਾਬਾਂ ਵੀ ਲੁਹਾਏ ਜਾਂਦੇ ਆ, ਜੀ। ਤੇ ਦਸਤਾਰ ਵੀ ਕਈ ਵਾਰ ਲੁਹਾਈ ਜਾਂਦੀ ਆ। ਜੀ। ਇਸ ਕਰਕੇ ਕਾਨੂੰਨ ਸਾਰਿਆਂ ਲਈ ਇੱਕੋ ਹੀ ਹੋਣਾ ਚਾਹੀਦਾ ਵਾ। ਮੰਨ ਲਓ ਕੱਲ੍ਹ ਨੂੰ ਕੋਈ 19-21 ਹੁੰਦੀ ਆ ਤਾਂ ਸਿਕਿਉਰਿਟੀ ਜਿਹੜੀ ਆ ਉਹ ਉਹਦੀ ਦੇਣਦਾਰ ਹੋਊਗੀ।
ਕਿ Kulvinder Kaur ਨੂੰ ਲੈ ਕੇ ਕਈ ਲੋਕ ਕਹਿ ਰਹੇ ਕਿ ਚੰਗਾ ਕੰਮ ਕੀਤਾ, ਕਈ ਕਹਿੰਦੇ ਕਿ ਮਾੜਾ ਕੀਤਾ, ਕਿ ਇੱਦਾਂ ਦੀ ਯੂਨੀਫਾਰਮ ਦੇ ਵਿੱਚ ਜੋ ਵੀ ਮੁਲਾਜ਼ਮ ਹੋਵੇ, ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦਾ ਹੋਵੇ, ਉਹਨੂੰ ਇਹੋ ਜਿਹੀ ਕਾਰਵਾਈ ਨਹੀਂ ਕਰਨੀ ਚਾਹੀਦੀ, ਕਿਉਂਕਿ ਇੱਕ ਡਿਸਿਪਲਿਨ ਫੋਰਸ ਆ ਜੀ।
ਹਾਂਜੀ।
ਤੇ ਤੁਹਾਨੂੰ ਲੱਗਦਾ ਕਿ ਤੁਸੀਂ ਇਸ ਮਸਲੇ ਦੇ ਵਿੱਚ Kulvinder Kaur ਨਾਲ ਗੱਲ ਕੀਤੀ ਜੀ?
ਨਹੀਂ, ਮੇਰੀ ਇੰਨੀ ਲੰਬੀ ਚੌੜੀ ਗੱਲ ਜਿਹੜੀ ਉਹ ਨਹੀਂ ਹੋਈ।
ਜੀ, ਪਰ ਇੱਕ ਹੋਰ ਲੋਕੀ ਇਹ ਵੀ ਚਰਚਾ ਹੈ ਕਿ ਜਿਵੇਂ Kulvinder Kaur ਹੋਣਾਂ ਵੱਲੋਂ, ਕਿਉਂਕਿ ਹੋਇਆ ਤੇ ਐਕਸ਼ਨ ਦਾ ਰਿਐਕਸ਼ਨ ਹੈ, ਅਗਰ ਜਿਵੇਂ ਤੁਸੀਂ ਕਿਹਾ ਕਿ ਕੰਗਣਾ ਰਣੌਤ ਉਦੋਂ ਹੀ ਮਾਫੀ ਮੰਗ ਲੈਂਦੀ, ਸ਼ਾਇਦ ਅੱਜ ਉਹਨੂੰ ਆਹ ਨੌਬਤ ਨਾ ਸਾਹਮਣਾ ਕਰਨਾ ਪੈਂਦਾ। ਪਰ ਨਾਲ ਇੱਕ ਇਹ ਵੀ ਚਰਚਾ ਹੈ ਕਿ ਜਿਵੇਂ Kulvinder Kaur ਵੱਲੋਂ ਐਕਸ਼ਨ ਹੋਇਆ ਜਾਂ ਐਕਸ਼ਨ ਦਾ ਰਿਐਕਸ਼ਨ ਹੋਇਆ, ਉਹਦੇ ਨਾਲ ਜਿੰਨੇ ਵੀ ਏਅਰਪੋਰਟ ਜਾਂ VIP duty ਤੇ ਲੋਕ ਨੇ, ਉਹ ਜਿਨ੍ਹਾਂ ਦੇ ਪਿੱਛੇ ਸਿੰਘ ਜਾਂ ਕੌਰ ਲੱਗਦਾ, ਉਹਨਾਂ ਨੂੰ ਡਿਊਟੀ ਤੋਂ ਹਟਾ ਦਿੱਤਾ ਜਾਊਗਾ ਜੀ।
ਨਹੀਂ ਜੀ, ਦੇਖੋ, ਇਹ ਵੀ ਤਾਂ ਬਿਆਨ ਆ ਰਿਹਾ ਨਾ ਕਿ ਉਹਨਾਂ ਦੇ ਮੀਡੀਆ ਦੇ ਵਿੱਚ ਚੱਲ ਰਿਹਾ ਵਾ ਕਿ ਜਦੋਂ Kulvinder Kaur ਨੂੰ ਉਹਨੇ ਕੌਰ ਖਾਲਸਤਾਨੀ ਕਹਿ ਕੇ ਵੀ ਜਿਹੜਾ ਵਾ ਉਹਨੂੰ ਚਿੜਾਇਆ ਵਾ। ਤੇ ਬਾਕੀ ਆਪਾਂ ਨੂੰ ਪਤਾ ਵੀ ਆ ਜੀ, ਕੰਗਣਾ ਰਣੌਤ ਜੀ ਜਿਹੜੇ ਆ, ਉਹ ਚਰਚਾ ਦੇ ਵਿੱਚ ਬਣੇ ਰਹਿੰਦੇ ਆ। ਇਹ ਤੋਂ ਪਹਿਲਾਂ ਵੀ ਤਾਂ ਉਹਨਾਂ ਤੇ ਤਿੰਨ ਚਾਰ ਜਿਹੜੇ ਕੇਸ ਆ, ਅੱਜ ਅਸੀਂ ਉਹਦੀ ਜਿਹੜੇ ਆ SSP ਨੂੰ ਜਿਹੜਾ ਵਾ ਮੰਗ ਪੱਤਰ ਦੇ ਵਿੱਚ ਦਿੱਤਾ ਹੋਇਆ ਵਾ।
ਜੀ। ਅੱਛਾ Sher Singh, ਮੇਰਾ ਆਖਰੀ ਸਵਾਲ ਹੈ, ਦੋ ਹੁਣ ਕਮੇਟੀਆਂ ਬਣ ਚੁੱਕੀਆਂ, ਇੱਕ ਤੇ CISF ਵੱਲੋਂ DIG ਸਾਹਿਬ ਦੀ ਅਗਵਾਈ 'ਚ ਕਮੇਟੀ ਬਣਾਈ ਗਈ ਹੈ, ਇੱਕ ਜਿਹੜਾ ਤੁਹਾਡਾ ਅੱਜ ਵਫਦ ਮਿਲਿਆ, ਉਹ ਮੋਹਾਲੀ ਦੇ SP ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਦਾ ਗਠਨ ਕੀਤਾ ਗਿਆ। ਤੁਹਾਨੂੰ ਦੋਨਾਂ ਜਾਂਚ ਕਮੇਟੀਆਂ ਤੇ ਭਰੋਸਾ ਹੈਗਾ?
ਮੈਨੂੰ ਤੇਰੀ ਗੱਡੀ 'ਚ ਮੱਛਰ ਲੱਗਦਾ ਯਾਰ।
ਨਹੀਂ, ਦੇਖੋ ਜੀ, ਭਰੋਸਾ ਤਾਂ ਹੈ।
ਜੀ।
ਸਾਨੂੰ ਭਰੋਸਾ ਵਾ, ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਆ, ਪਰ ਜਿਹੜਾ ਅਸੀਂ ਮੰਗ ਪੱਤਰ ਦਿੱਤਾ, ਇਹਦੇ ਤੇ ਜਿਹੜੀ ਉਹ ਜਾਂਚ ਹੋਣੀ ਚਾਹੀਦੀ ਆ।
ਚਲੋ।
ਇਹਦੇ ਤੇ ਵੀ ਜਾਂਚ ਹੋਣੀ ਚਾਹੀਦੀ ਆ, ਜਿਹੜੀ ਉਸ ਲੜਕੀ ਦੇ ਥੱਪੜ ਮਾਰਿਆ ਗਿਆ ਉਹਨਾਂ ਦੇ ਪੀਏ ਵੱਲੋਂ, ਜੀ। ਉਹਦੀ ਵੀ ਜਾਂਚ ਹੋਵੇ।
ਜੀ, ਜੀ, ਜੀ।
ਠੀਕ ਆ ਜੀ।
ਜੀ, ਜੀ।
ਤੇ ਦੂਸਰਾ ਜਿਹੜਾ ਉਹਨਾਂ ਨੇ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਜਿਹੜਾ ਵਾ ਉਹਨਾਂ ਨੇ ਚੈਕਿੰਗ ਨੂੰ ਲੈ ਕੇ ਜਿਹੜੀ ਗੱਲਬਾਤ ਹੋਈ ਆ, ਇਹ ਵੀ ਸਾਹਮਣੇ ਆਵੇ। ਤੀਸਰਾ ਉਹ ਕਹਿ ਰਿਹਾ ਵੀ ਥੱਪੜ ਮਾਰਿਆ, ਜੇ ਥੱਪੜ ਮਾਰਿਆ ਉਹਦੀ ਵੀਡੀਓ ਸਾਹਮਣੇ ਆ ਜੇ।
ਜੀ ਹਾਂ, ਜਿਹੜਾ ਵਿਘਨ ਸਰਕਾਰੀ ਡਿਊਟੀ 'ਚ
ਹਾਂ, ਤੀਸਰਾ ਜਿਹੜਾ ਵਾ ਵੀ ਇਹ ਇਹਨਾਂ ਦਾ ਵੀ ਜਿਹੜਾ ਵਾ ਸਾਰਾ ਜਾਂਚ ਕੀਤੀ ਜਾਵੇ 15-16 ਸਾਲ ਦੀ ਨੌਕਰੀ ਦੇ ਵਿੱਚ ਕਿ ਇਹ ਪਹਿਲਾਂ ਵੀ ਕੁਛ ਏਦਾਂ ਦਾ ਹੋਇਆ ਵਾ ਵੀ ਕੀ ਉਹਨਾਂ ਨੇ ਆਪਣੇ ਡਿਊਟੀ ਕਰਦਿਆਂ ਦੌਰਾਨ ਸਰਵਿਸ ਦੇ ਵਿੱਚ ਕੋਈ 19-21 ਹੋਈ ਆ। ਤੇ ਦੂਸਰੇ ਬੰਨੇ ਜਿਹੜੀ ਕੰਗਣਾ ਰਣੌਤ ਜੀ ਆ, ਉਹਨਾਂ ਦਾ ਵੀ ਸਾਰਾ ਬੈਕਗਰਾਉਂਡ ਜਿਹੜਾ ਉਹ ਚੈੱਕ ਕਰਕੇ ਲੋਕਾਂ ਦੇ ਸਾਹਮਣੇ ਰੱਖਿਆ ਜਾਵੇ।
ਚਲੋ, ਬਹੁਤ ਬਹੁਤ Sher Singh ਜੀ ਤੁਹਾਡਾ ਸ਼ੁਕਰੀਆ, ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ।
ਸਭ ਤੋਂ ਵੱਡਾ ਸਵਾਲ ਇਹ ਹੈ ਕਿ ਆਖਰ ਜਿਹੜਾ ਵਿਵਾਦ ਆ, ਉਹ ਵਿਵਾਦ ਕਿਉਂ ਭਖਿਆ? ਕੀ ਵਾਕਈ Kulvinder Kaur ਨੇ ਕੰਗਣਾ ਰਣੌਤ ਦੇ ਥੱਪੜ ਮਾਰਿਆ, ਜਾਂ ਹੁਣ ਤੱਕ ਉਹਦੀ ਵੀਡੀਓ ਵਾਇਰਲ ਕਿਉਂ ਨਹੀਂ ਹੋਈ? ਤੇ ਆਖਰ ਉਹ ਕਿਹੜੀ ਵਜ੍ਹਾ ਜਿਸ ਤੇ ਇਹ ਵੱਡਾ ਮੁੱਦਾ ਬਣਿਆ? ਤੇ ਉਹ ਸਭ ਤੋਂ ਵੱਡੀ ਵਜ੍ਹਾ ਕਿ ਆਖਰ ਅਗਰ ਕੰਗਣਾ ਰਣੌਤ ਦੇ ਨਾਲ ਵਧੀਕੀ ਹੋਈ ਆ, ਤੇ ਫਿਰ ਇਸ ਮਸਲੇ ਨੂੰ ਲੈ ਕੇ ਕੰਗਣਾ ਰਣੌਤ ਨੇ ਮੋਹਾਲੀ ਪੁਲਿਸ ਨੂੰ ਸ਼ਿਕਾਇਤ ਕਿਉਂ ਨਹੀਂ ਦਰਜ ਕਰਵਾਈ? ਕੰਗਣਾ ਰਣੌਤ ਦੇ ਬਿਹਾਫ ਤੇ CISF ਨੇ ਕਿਉਂ ਮੋਹਾਲੀ ਪੁਲਿਸ ਨੂੰ ਕੰਪਲੇਂਟ ਦਿੱਤੀ ਆ? ਦੋ ਦੋ ਜਾਂਚ ਕਮੇਟੀਆਂ ਬਣ ਚੁੱਕੀਆਂ ਨੇ, ਇੱਕ CISF ਦੇ DIG ਜਾਂਚ ਕਰਨਗੇ ਤੇ ਦੂਜੇ ਪਾਸੇ ਮੋਹਾਲੀ ਦੇ SP city. ਹੁਣ ਦੇਖਦੇ ਹਾਂ ਕਿ ਇਹਨਾਂ ਦੋਨਾਂ ਜਾਂਚ ਰਿਪੋਰਟਾਂ ਦੇ ਵਿੱਚ ਕੌਣ ਦੋਸ਼ੀ ਸਾਬਤ ਹੁੰਦਾ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab.
ਹਾਂ ਦੋਸਤੋ, ਤੁਸੀਂ ਵੇਖਿਆ ਕਿ Kulvinder Kaur ਇਸ ਟਾਈਮ ਜੇਲ੍ਹ ਦੇ ਵਿੱਚ ਹੈਗੀ ਏ। ਉਹਨੂੰ ਅਜੇ ਤੱਕ ਤਾਂ ਕੁਛ ਨਹੀਂ ਕਿਹਾ, ਡਿਮਾਂਡ ਤੇ ਲੈਣ ਦੀਆਂ ਵੀ ਗੱਲਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ Kulvinder Kaur ਵਾਹਿਦ ਇੱਕ ਐਸੀ ਬੱਚੀ ਏ ਕਿ ਜਿਹਦੇ ਵਾਸਤੇ ਪੰਜਾਬ ਤਨ ਭੰਨ ਦੀ ਬਾਜ਼ੀ ਵੀ ਲਾ ਜਾਏਗਾ।
ਕਿਉਂਕਿ Kulvinder Kaur ਇੱਕ ਐਸੀ ਔਰਤ ਹੈ ਜਿਹਨੇ ਪੰਜਾਬੀਆਂ ਦਾ ਬਹੁਤ ਜ਼ਿਆਦਾ ਹੱਕ ਰੱਖਿਆ ਔਰ ਪੰਜਾਬੀ ਹੋਣ ਦਾ ਉਹਨੇ ਸਾਥ ਨਿਭਾਇਆ। ਬ੍ਰੇਕ ਲਾਓ। ਸ਼ੇਰ ਬਹਾਦਰ ਬੱਚੀ ਹੈਗੀ ਏ, ਜਿਹਨੂੰ ਨੌਕਰੀ ਦਾ ਬਿਲਕੁਲ ਅਹਿਸਾਸ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹਨੇ ਨੌਕਰੀ ਜਿੰਨੀ ਦੇਰ ਕੀਤੀ, ਅਗਰ ਉਹਦਾ ਰਿਕਾਰਡ ਵੇਖਿਆ ਜਾਵੇ ਤੇ ਬਹੁਤ ਅੱਛਾ ਰਿਕਾਰਡ ਸੀ, ਲੇਕਿਨ ਉਹਦਾ ਨਾਂ ਪੜ੍ਹ ਕੇ ਕੰਗਨਾ ਰਣੌਤ ਨੇ ਉਹਨੂੰ ਖਾਲਿਸਤਾਨੀ ਤੇ ਬੁਰਾ ਭਲਾ ਕਿਹਾ ਔਰ ਆਤੰਕਵਾਦੀ ਕਿਹਾ, ਜਿਹੜੀ ਵਜ੍ਹਾ ਤੋਂ ਉਹਨੇ ਥੱਪੜ ਜੜ ਦਿੱਤਾ ਔਰ ਉਹਨੇ ਕਿਹਾ ਕਿ ਤੂੰ ਅੱਗੇ ਵੀ ਬਿਆਨ ਦੇਣੋਂ ਬਾਜ਼ ਨਹੀਂ ਆਂਦੀ, ਤੂੰ ਅੱਗੇ ਵੀ ਕਿਹਾ ਕਿ ਟਕੇ ਟਕੇ ਦੀਆਂ, ਟਕੇ ਟਕਾ ਲੈ ਕੇ ਔਰਤਾਂ ਇਹਨਾਂ ਦੀਆਂ ਜਾਂਦੀਆਂ ਨੇ ਜਦੋਂ ਧਰਨਾ ਨਿਕਲਦਾ ਹੈ। ਤੇ ਦੋਸਤੋ, ਕੋਈ ਵੀ ਪੰਜਾਬੀ ਹੈ ਨਾ, ਉਹਨੂੰ ਇਸ ਗੱਲ ਤੇ ਬੜਾ ਮਾਣ ਹੈ ਕਿ ਪੰਜਾਬੀ ਔਰਤ ਇੱਕ, ਆਖਰ ਉਹਨਾਂ ਦੇ ਵਿੱਚ ਵੀ ਪੰਜਾਬੀਆਂ ਦਾ ਖੂਨ ਹੈ ਔਰ ਅਣਖ ਹਜੇ ਬਾਕੀ ਹੈ, ਜਿਹੜੀ ਕਿ ਗੱਲ ਕੋਈ ਵੀ ਨਹੀਂ ਸਾਰੇਗੀ। ਤੇ ਔਰਤਾਂ ਨੂੰ ਚਾਹੀਦਾ, ਅਗਰ Kulvinder Kaur ਤੇ ਕੁਛ ਵੀ ਉਹ ਕਰਦੇ ਨੇ ਤੇ ਕੰਗਨਾ ਰਣੌਤ ਦੇ ਬਾਰੇ ਉਹ ਜਾ ਕੇ ਪਰਚੇ ਦਰਜ ਕਰਾਉਣ ਜਿੰਨੀਆਂ ਔਰਤਾਂ ਨੇ, ਕਿਉਂਕਿ ਇਹਨੇ ਬੁਰਾ ਭਲਾ ਔਰਤਾਂ ਨੂੰ ਬੜਾ ਸਾਰਾ ਕਿਹਾ ਔਰ ਇਲਜ਼ਾਮ ਤਰਾਸ਼ੀ ਕੀਤੀ ਹੈ। ਦੋਸਤੋ, ਤੁਸੀਂ ਇਸ ਵੀਡੀਓ ਦੇ ਬਾਰੇ ਕੀ ਰਾਏ ਰੱਖਦੇ ਹੋ, ਕਮੈਂਟ ਜ਼ਰੂਰ ਕਰਿਓ। ਇਸੇ ਨਾਲ ਇਜਾਜ਼ਤ ਚਾਹੁੰਦੇ ਹਾਂ, ਅੱਲਾ ਹਾਫਿਜ਼।